ਆਮ ਆਦਮੀ ਪਾਰਟੀ ਨੇ ਕੋਈ ਵੀ ਭਰਤੀ ਨਹੀਂ ਕੀਤੀ, ਉਮਰ ਹੱਦ ਦੀ ਛੋਟ ਨਹੀਂ ਦਿੱਤੀ, ਪਚਵੰਜਾ ਪਰਸੈਂਟ ਮਾਸਟਰ ਕੇਡਰ ਦੇ ਵਿੱਚ ਰੱਦ ਨਹੀਂ ਕੀਤੀ, ਸਹਾਇਕ ਪ੍ਰੋਫੈਸਰਾਂ ਦੀਆਂ ਪੋਸਟਾਂ ਰੱਦ ਕਰਤੀਆਂ, ਲੈਕਚਰਰਾਂ ਦੀਆਂ ਤਿੰਨ ਸੌ ਤਰਤਾਲੀ ਰੱਦ ਕਰਤੀਆਂ। ਨਿੱਕੀ ਜਿਹੀ ਗੱਲ ਹੈ ਜਿਹੜੀ ਇਹਨਾਂ ਤਿਰਾਨਵੇਂ ਲੋਥਾਂ ਦੇ ਸਮਝ ਨਹੀਂ ਪੈ ਰਹੀ। ਤਿਰਾਨਵੇਂ ਮੁਰਦੇ ਬੈਠੇ ਆ, ਉਹਨਾਂ ਨੂੰ ਇਹ ਗੱਲ ਸਮਝ ਨਹੀਂ ਪੈ ਰਹੀ। ਦੋ ਗੱਲਾਂ। ਪਹਿਲੀ ਤਾਂ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਕੋਈ ਵੀ ਅਜਿਹਾ ਬੇਰੁਜ਼ਗਾਰ ਤੁਹਾਨੂੰ ਨਹੀਂ ਮਿਲੂਗਾ ਜਿਹਨੇ ਬੀਐਡ ਪਾਸ ਕੀਤੀ ਹੋਵੇ, ਟੈਟ ਕੀਤਾ ਹੋਵੇ, ਭਾਵ ਕਿ ਅਧਿਆਪਕ ਯੋਗਤਾ ਪ੍ਰੀਖਿਆ ਪਾਸ ਕੀਤੀ ਹੋਵੇ। ਘੱਟੋ ਘੱਟ ਬਾਈ ਜਾਂ ਤੇਈ ਸਾਲ ਦੀ ਉਮਰ ਦਾ ਵਿਅਕਤੀ ਮਿਲੂਗਾ, ਬੇਰੁਜ਼ਗਾਰ ਮਿਲੂਗਾ। ਦੂਜੇ ਪਾਸੇ ਜਦੋਂ ਭਰਤੀ ਹੋਣਾ ਤਾਂ ਸ਼ਰਤ ਇਹ ਰੱਖੀ ਜਾਂਦੀ ਹੈ ਕਿ ਅਠਾਰਾਂ ਤੋਂ ਸੈਂਤੀ ਸਾਲ ਉਮਰ ਹੋਣੀ ਚਾਹੀਦੀ ਹੈ। ਅਠਾਰਾਂ ਤੋਂ ਬਾਈ ਤੇਈ ਦੇ ਵਿਚਾਲੇ ਜਿਹੜਾ ਚਾਰ ਸਾਲ ਦਾ ਵਕਫਾ ਹੈ, ਉਹ ਕਿਸੇ ਕੰਮ ਨਹੀਂ ਆ ਰਿਹਾ ਤੇ ਬੇਰੁਜ਼ਗਾਰ ਮੰਗ ਕਰ ਰਹੇ ਨੇ ਕਿ ਉੱਪਰਲੀ ਉਮਰ ਸੀਮਾ ਸੈਂਤੀ ਤੋਂ ਵਧਾ ਕੇ ਇਕਤਾਲੀ ਜਾਂ ਬਿਆਲੀ ਕੀਤੀ ਜਾਵੇ, ਅਠਾਰਾਂ ਤੋਂ ਵਧਾ ਕੇ ਬਾਈ ਜਾਂ ਤੇਈ ਕੀਤੀ ਜਾਵੇ। ਇਹ ਮੋਟਾ ਜਿਹਾ ਅੰਕੜਾ, ਮੋਟਾ ਜਿਹਾ ਜਿਹੜਾ ਜਿਹੜਾ ਫਾਰਮੂਲਾ ਹੈ, ਇਹ ਤਿਰਾਨਵੇਂ ਵਿਧਾਇਕਾਂ ਦੇ, ਮੰਤਰੀਆਂ ਦੇ ਸਮਝ ਨਹੀਂ ਆ ਰਿਹਾ, ਨਾ ਹੀ ਇਹ ਅਧਿਕਾਰੀਆਂ ਦੇ ਸਮਝ ਆ ਰਿਹਾ। ਦੂਜੀ ਗੱਲ ਕਿ ਪੰਜਾਬ ਦੇ ਵਿੱਚ ਬੀਐਡ ਵਿੱਚ ਦਾਖਲਾ ਲੈਣ ਵੇਲੇ ਜਿਹੜੇ ਰਿਜ਼ਰਵ ਕੈਟਾਗਰੀ ਦੇ ਉਮੀਦਵਾਰ ਨੇ ਗ੍ਰੈਜੂਏਸ਼ਨ ਕੀਤੀ ਆ, ਉਹ ਪੰਤਾਲੀ ਪ੍ਰਤੀਸ਼ਤ ਨੰਬਰਾਂ ਵਾਲੇ ਲੈ ਸਕਦੇ ਆ। ਜਨਰਲ ਕੈਟਾਗਰੀ ਦੇ ਪੰਜਾਹ ਪ੍ਰਤੀਸ਼ਤ ਨੰਬਰਾਂ ਵਾਲੇ ਅੱਜ ਵੀ ਦਾਖਲਾ ਲੈ ਕੇ ਬੀਐਡ ਕਰ ਰਹੇ ਆ। ਪਰੰਤੂ ਜੇ ਮਾਸਟਰ ਕੇਡਰ ਦੀ ਕਦੇ ਭਰਤੀ ਆਉਂਦੀ ਹੈ, ਪਿਛਲੇ ਸਮੇਂ ਦੇ ਵਿੱਚ ਦੋ ਹਜ਼ਾਰ ਅਠਾਰਾਂ ਦੇ ਵਿੱਚ ਰੂਲਾਂ ਦੇ ਵਿੱਚ ਚੇਂਜ ਕੀਤੀ ਹੈ ਕਿ ਪੰਜਾਹ ਪ੍ਰਤੀਸ਼ਤ ਨੰਬਰ ਰਿਜ਼ਰਵ ਕੈਟਾਗਰੀ ਦੇ, ਪਚਵੰਜਾ ਜਨਰਲ ਦੇ ਹੋਣੇ ਚਾਹੀਦੇ ਆ। ਇਹ ਪੰਜ ਪ੍ਰਤੀਸ਼ਤ ਦਾ ਪਾੜਾ ਗ੍ਰੈਜੂਏਸ਼ਨ ਕਰਨ ਤੋਂ ਬਾਅਦ, ਬੀਐਡ ਕਰਨ ਤੋਂ ਬਾਅਦ ਕੋਈ ਬੇਰੁਜ਼ਗਾਰ ਕਿਵੇਂ ਪੂਰਾ ਕਰੂਗਾ? ਇਸ ਵਾਸਤੇ ਮੰਗ ਹੈ ਬੇਰੁਜ਼ਗਾਰਾਂ ਦੀ ਕਿ ਜਿਸ ਆਧਾਰ ਤੇ ਬੀਐਡ ਵਿੱਚ ਦਾਖਲਾ ਹੁੰਦਾ, ਉਸੇ ਆਧਾਰ ਤੇ ਮਾਸਟਰ ਕੇਡਰ ਵੇਲੇ ਵਿਚਾਰਿਆ ਜਾਵੇ। ਦੋਨੇ ਨਿੱਕੀਆਂ ਜਿਹੀਆਂ ਗੱਲਾਂ ਨੇ, ਪਤਾ ਨਹੀਂ ਕਿਉਂ ਸਮਝ ਨਹੀਂ ਆ ਰਹੀ। ਇਸ ਕਰਕੇ ਬੇਰੁਜ਼ਗਾਰਾਂ ਦੀ ਮੰਗ ਹੈ ਕਿ ਦੋਨਾਂ ਗੱਲਾਂ ਤੇ ਗੌਰ ਕੀਤੀ ਜਾਵੇ। ਤੁਹਾਨੂੰ ਵੀ ਬੇਨਤੀ ਹੈ, ਇਸ ਬੇਨਤੀ ਨੂੰ, ਤਰਕ ਨੂੰ, ਇਸ ਦਲੀਲ ਨੂੰ ਵੱਖ ਵੱਖ ਥਾਵਾਂ ਤੇ ਟੈਗ ਸ਼ੇਅਰ ਕਰਿਓ ਤਾਂ ਜੋ ਗੁੰਗੀ ਬੋਲੀ ਸਰਕਾਰ ਤੱਕ ਇਹ ਗੱਲ ਪਹੁੰਚ ਸਕੇ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲਵਾਂ।